ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਰਿਕੁਐਸਟ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਕਮੈਂਟ ਵੀ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਆ। ਤੇ ਆਜੋ ਜੀ, ਆਪਾਂ ਅੱਜ ਕੱਟਦੇ ਹਾਂ ਜੈਂਟਸ ਪਜਾਮਾ, ਯਾਨੀ ਕਿ ਮੁੰਡਿਆਂ ਵਾਲਾ ਪਜਾਮਾ। ਤੇ ਇਹਦੀ ਸਭ ਤੋਂ ਪਹਿਲਾਂ ਜੀ ਆਏਂ ਕੰਨੀ ਪਰਨੇ ਇਹਨੂੰ ਦੂਹਰਾ ਕਰ ਲਾਂਗੇ। ਦੂਹਰਾ ਕਰਕੇ ਇਹਨੂੰ ਉਸ ਤਰ੍ਹਾਂ ਰੱਖ ਲਾਂਗੇ ਜਿੰਨੀ ਆਪਾਂ ਲੈਂਥ ਰੱਖਣੀ ਹੈ। ਜੇ ਆਪ ਇਹ ਮੇਰਾ ਪਜਾਮਾ ਹੈਗਾ ਇਕਤਾਲੀ ਇੰਚ ਤਿਆਰ ਜੀ, ਤੇ ਮੈਂ ਇਹਨੂੰ ਪੰਤਾਲੀ ਇੰਚ ਦੀ ਕਟਿੰਗ ਦੇਵਾਂਗੀ। ਪੰਤਾਲੀ ਇੰਚ ਰੱਖ ਕੇ ਕੱਟ ਕਰਾਂਗੇ ਆਪਾਂ ਇਹ। ਤੇ ਇਹਨੂੰ ਆਪਾਂ ਇਸ ਤਰ੍ਹਾਂ ਵਿਛਾ ਕੇ ਤੇ ਇਹਦੀ ਲੈਂਥ ਮਿਣ ਕੇ ਰੱਖ ਲੈਂਦੇ ਆ, ਰੱਖਦੇ ਆ, ਤੇ ਫਿਰ ਤੁਹਾਨੂੰ ਨਾਲ ਦੀ ਨਾਲ ਕਟਿੰਗ ਕਰਨੀ ਦੱਸਦੇ ਆ ਵੀ ਕਿਸ ਤਰ੍ਹਾਂ ਦੀ ਇਹ ਕਟਿੰਗ ਕੀਤੀ ਜਾਂਦੀ ਆ ਤੇ ਮੈਂ ਕਿਸ ਤਰ੍ਹਾਂ ਕਟਿੰਗ ਕਰਦੀ ਆ ਜੀ। ਬਹੁਤ ਈਜੀ ਤਰੀਕਾ ਜੀ ਇਹ ਕੱਟਣ ਦਾ, ਕੋਈ ਬਾਹਲਾ ਔਖਾ ਨਹੀਂਗਾ। ਇਹਦੇ ਇਹ ਹੋਰ ਤਰ੍ਹਾਂ ਤਹਿ ਲਾਈ ਸੀ, ਕਈਆਂ ਦੀ ਤਾਂ ਦੂਹਰਾ ਕਰਕੇ ਕੁੜਤੇ ਪਜਾਮਿਆਂ ਦੀ ਤਹਿ ਲਾਈ ਹੁੰਦੀ ਹੈ, ਸੌਖਾ ਹੋ ਜਾਂਦਾ। ਇਹਦੀ ਲਾਈ ਸੀ ਦੂਜੂ ਨਾਲੇ ਮੈਂ ਤੁਹਾਨੂੰ ਦੱਸ ਦੇਣੀ ਵੀ ਇਸ ਤਰ੍ਹਾਂ ਕਰਕੇ ਇਹ ਦੂਹਰਾ ਕਰਕੇ ਤੁਸੀਂ ਰੱਖ ਲੈਣਾ। ਕੰਨੀ ਆਪਦੇ ਹੱਥ ਤੋਂ ਦੂਜੇ ਹੱਥ ਰੱਖਣੀ, ਯਾਨੀ ਕਿ ਮੈਂ ਹੁਣ ਇਹਨੂੰ ਇੱਧਰਲਾ ਪਾਸਾ ਕਰ ਲਿਆ, ਪਲਟਤਾ ਇਹਨੂੰ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਦੂਹਰਾ ਕਰਕੇ ਰੱਖ ਲਿਆ ਜੀ। ਹੁਣ ਇਹਦੀ ਸਭ ਤੋਂ ਪਹਿਲਾਂ ਆਪਾਂ ਮਿਣਦੇ ਹਾਂ ਲੈਂਥ। ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਆ ਕਿ ਮੈਂ ਇਕਤਾਲੀ ਇੰਚ ਤਿਆਰ ਕਰਨਾ ਤੇ ਮੈਂ ਇਹਦੀ ਪੰਤਾਲੀ ਇੰਚ ਇਹਦੀ ਲੈਂਥ ਰੱਖੂੰਗੀ। ਪੰਤਾਲੀ ਇੰਚ ਤੇ ਆਪਾਂ ਸੈਂਟਰ ਚੋਂ ਵੀ ਨਿਸ਼ਾਨੀ ਲਾ ਲਾਂਗੇ ਤੇ ਕੰਨੀਆਂ ਤੋਂ ਵੀ ਨਿਸ਼ਾਨੀ ਲਾ ਲਾਂਗੇ, ਤੇ ਫਿਰ ਉਹਨੂੰ ਫੱਟੀ ਦੀ ਸਹਾਇਤਾ ਦੇ ਨਾਲ ਆਪਾਂ ਸਿੱਧਾ ਦੇਵਾਂਗੇ ਕਰ। ਇੱਧਰ ਵੀ ਆਪਾਂ ਨਿਸ਼ਾਨੀ ਲਾ ਲਈਏ ਜੀ ਪੰਤਾਲੀ ਇੰਚ ਦੀ। ਤੇ ਹੁਣ ਇਹਨੂੰ ਆਪਾਂ ਫੱਟੀ ਨਾਲ ਸਿੱਧਾ ਕਰ ਦਿੰਨੇ ਆ, ਕਿਉਂਕਿ ਕੈਮਰਾ ਲੱਗਾ ਜੀ ਸਟੈਂਡ ਤੇ ਤੇ ਇੱਕ ਸਾਈਡ ਹੀ ਦਿਸਦੀ ਆ ਇਧਰੋਂ। ਕੋਈ ਨਹੀਂ, ਚਲੋ ਜੀ ਆਪਾਂ ਨਿਸ਼ਾਨੀ ਲਾਈ ਆ, ਹੋਰ ਤਾਂ ਆਪਾਂ ਕੁਝ ਨਹੀਂ ਕੀਤਾ ਹਜੇ। ਲੈਂਥ ਦੀ ਨਿਸ਼ਾਨੀ ਲਾ ਕੇ ਸਿੱਧਾ ਕੀਤਾ। ਉਸ ਤੋਂ ਬਾਅਦ ਜੀ ਆ ਜਾਓ ਘੇਰ ਤੇ। ਘੇਰ ਕਿੰਨਾ ਰੱਖਣਾ ਤੁਸੀਂ ਆਪਦਾ ਜਿਹੜਾ ਜਿਹੜਾ ਤੁਹਾਡੇ ਕੋਲੇ ਪਜਾਮਾ ਹੋਇਆ, ਨਾਪ ਹੋਇਆ, ਉਸ ਹਿਸਾਬ ਨਾਲ ਆਪਦਾ ਮਿਣ ਕੇ ਰੱਖ ਲਿਓ। ਮੈਂ ਇਹਦਾ ਘੇਰ ਰੱਖੂੰਗੀ ਜੀ ਬਾਰਾਂ ਇੰਚ। ਇੱਥੋਂ ਰੱਖਾਂਗੇ ਜੀ ਇਹ ਬਾਰਾਂ ਇੰਚ, ਕਿਉਂਕਿ ਇਹ ਬਾਹਲਾ ਹੈਵੀ ਨਾਪ ਨਹੀਂਗਾ। ਬਾਰਾਂ ਇੰਚ ਰੱਖ ਕੇ ਤੇ ਥੱਲਿਓਂ ਆਪਾਂ ਰੱਖਾਂਗੇ ਇਹ ਚੌਦਾਂ ਇੰਚ, ਸਾਢੇ ਚੌਦਾਂ ਇੰਚ ਇਹਦਾ ਇੱਥੋਂ ਰੱਖਾਂਗੇ ਆਪਾਂ ਪੱਟ ਕੋਲੋਂ। ਇਹ ਤੁਸੀਂ ਸਾਰੀ ਮਿਣਤੀ ਮਾਰ ਲਿਓ, ਮੈਨੇਜਰ ਮੇਜਰਮੈਂਟ ਲੈ ਲਿਓ ਆਪਦੇ ਜਿਹੜੇ ਤੁਹਾਡੇ ਕੋਲੇ ਨਾਪ ਹੋਇਆ ਉਹਦਾ ਸਾਰਾ। ਇੱਥੋਂ ਆਪਾਂ ਰੱਖਣਾ ਜੀ ਚੌਦਾਂ ਇੰਚ। ਚੌਦਾਂ ਇੰਚ ਰੱਖ ਕੇ ਤੇ ਇਹਨੂੰ ਆਪਾਂ ਹੁਣ ਕਰ ਦੇਣਾ ਇੱਥੋਂ ਵੀ ਫਿਰ ਬਾਰਾਂ ਇੰਚ ਮਿਣ ਲੱਗਿਆ ਆਪਾਂ, ਤਾਂ ਬਾਰਾਂ ਇੰਚ ਰੱਖਿਆ, ਇੱਥੋਂ ਵੀ ਬਾਰਾਂ ਇੰਚ ਰੱਖ ਕੇ ਇਹਨੂੰ ਸਿੱਧਾ ਕਰ ਦਾਂਗੇ ਇਸ ਤਰ੍ਹਾਂ ਕਰਕੇ।
ਸਿੱਧਾ ਕਰ ਲਾਂਗੇ ਐਂ। ਤੇ ਇਧਰੋਂ ਆਪਾਂ ਜਿਹੜਾ ਰੱਖਿਆ ਸੀ ਇੱਥੋਂ, ਇਹਨੂੰ ਵੀ ਸਿੱਧਾ ਕਰ ਦਾਂਗੇ। ਜਿੱਥੋਂ ਆਪਾਂ ਚੌਦਾਂ ਇੰਚ ਆਪਦਾ ਇੱਥੋਂ ਪੱਟ ਮਿਣ ਕੇ ਰੱਖਿਆ, ਉਹ ਵੀ ਇਸ ਤਰ੍ਹਾਂ ਇੱਥੋਂ ਸਿੱਧਾ ਕਰ ਦਾਂਗੇ। ਇਹ ਵੀ ਸਿੱਧਾ ਕਰ ਲਿਆ ਜੀ, ਇਹਦਾ ਚੌਰਸ ਬਾਕਸ ਬਣ ਗਿਆ। ਇੱਥੋਂ ਆਪਾਂ ਡੇਢ ਇੰਚ ਦੀ ਇੱਥੋਂ ਇਹਨੂੰ ਸ਼ੇਪ ਦੇ ਦਾਂਗੇ, ਐਂ ਕਾਟ ਪਾ ਦਾਂਗੇ। ਇਸ ਤਰ੍ਹਾਂ ਕਾਟ ਪੈ ਜੂ। ਉਧਰੋਂ ਇਧਰੋਂ ਸਾਢੇ ਤਿੰਨ ਇੰਚ, ਯਾਨੀ ਕਿ ਥੋੜਾ ਜਿਹਾ ਨੇਫੇ ਦੇ ਵਿੱਚ ਆਊਗਾ। ਚਾਰ ਇੰਚ ਦੇ ਕਰੀਬ ਤੁਸੀਂ ਇੱਥੋਂ ਰੱਖ ਕੇ ਤੇ ਇੱਧਰ ਸਾਢੇ ਛੇ ਇੰਚ ਰੱਖ ਦਿਓ। ਇਹ ਆਪਣੀਆਂ ਇੱਥੇ ਰੱਖਣਗੀਆਂ ਜੀ ਜੇਬਾਂ ਪਜਾਮੇ ਨੂੰ, ਕਿਉਂਕਿ ਇੱਥੇ ਦੋ ਦੇ ਦੋ ਚਾਰ ਇੰਚ ਫੋਲਡ ਹੋ ਕੇ ਆ ਜਾਊਗਾ ਤੇ ਨਾਲ ਹੀ ਇੱਥੇ ਆਪਾਂ ਉਹ ਸਟਾਰਟ ਹੋ ਜਾਊਗਾ ਮੂੰਹ ਜੇਬ ਦਾ, ਜਿਹੜੀ ਆਪਾਂ ਜੇਬ ਲਾਉਣੀ ਆ। ਹੁਣ ਆਪਾਂ ਥੱਲੇ ਨਿਸ਼ਾਨੀ ਲਾਵਾਂਗੇ ਜੀ ਮੂਹਰੀ ਦੀ। ਮੂਹਰੀ ਹੈਗੀ ਆਪਣੀ ਸਾਢੇ ਅੱਠ ਇੰਚ। ਸਾਢੇ ਅੱਠ ਇੰਚ ਨਿਸ਼ਾਨੀ ਲਾਉਣ ਲਈ ਇਹਦਾ ਆਪਾਂ ਉੱਪਰੋਂ ਰੱਖਿਆ ਘੇਰ ਬਾਰਾਂ ਇੰਚ। ਬਾਰਾਂ ਇੰਚ ਦੀ ਨਿਸ਼ਾਨੀ ਲਾ ਕੇ ਇਹਦਾ ਆਪਾਂ ਕਰ ਲਾਂਗੇ ਅੱਧ, ਛੇ ਇੰਚ ਆ ਜਾਊਗਾ। ਛੇ ਇੰਚ ਦਾ ਸੈਂਟਰ ਕਰਕੇ ਆਪਾਂ ਸਾਢੇ ਅੱਠ ਇੰਚ ਦੀ ਨਿਸ਼ਾਨੀ ਲਾਉਣੀ ਹੈ ਜੀ, ਸਵਾ ਚਾਰ ਚਾਰ ਇੰਚ। ਸਵਾ ਚਾਰ ਚਾਰ ਇੰਚ ਦੀ ਨਿਸ਼ਾਨੀ ਲਾਵਾਂਗੇ ਤੇ ਆਪਣਾ ਸਾਢੇ ਅੱਠ ਇੰਚ ਹੋ ਜਾਊਗਾ। ਇੱਥੋਂ ਆਪਾਂ ਨਿਸ਼ਾਨੀ ਲਾਵਾਂਗੇ। ਤੇ ਚਲੋ ਜੀ, ਆਪਾਂ ਹੁਣ ਫੱਟੀ ਚੱਕ ਗਏ ਤੇ ਆਪਾਂ ਫੱਟੀ ਦੇ ਨਾਲ ਇਹਨੂੰ ਲਾਈਏ ਨਿਸ਼ਾਨੀ ਤੇ ਕਰੀਏ ਸਿੱਧਾ। ਆ ਜਾਓ ਜੀ, ਆਪਾਂ ਇੱਧਰਲੇ ਪਾਸੇ ਸਟੈਂਡ ਕਰਕੇ ਰੱਖ ਲਿਆ। ਤੁਹਾਨੂੰ ਦੱਸੀਏ, ਇੱਧਰੋਂ ਵੀਡੀਓ ਬਣਾ ਕੇ ਦਿਖਾਉਣੀ ਆ ਵੀ ਕਿਸ ਤਰ੍ਹਾਂ ਆਪਾਂ ਕਟਾਈ ਕਰਦੇ ਆ ਪਜਾਮੇ ਦੀ। ਆ ਲਓ ਜੀ, ਉੱਪਰੋਂ ਜਿੱਥੋਂ ਆਪਾਂ ਇੱਥੋਂ ਚੌਦਾਂ ਇੰਚ ਰੱਖਿਆ ਸੀਗਾ, ਇਹ ਇੱਥੋਂ ਆਪਾਂ ਇਹਦੀ ਸ਼ੇਪ ਦੇ ਕੇ ਇਹਨੂੰ ਇੱਥੋਂ ਕੱਟਦੇ ਹਾਂ। ਇਸ ਤਰ੍ਹਾਂ ਕਰਕੇ ਪਜਾ ਰੱਖ ਲਿਓ ਤੁਸੀਂ ਫੱਟੀ ਜੀ, ਜਿੱਥੇ ਆਪਾਂ ਨੇ ਮੂਹਰੀ ਰੱਖੀ ਆ, ਐਂ ਕਰਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਦੀ ਆਹ ਨਿਸ਼ਾਨੀ ਲਾਤੀ। ਇੱਥੋਂ ਥੋੜਾ ਜਿਹਾ ਜੀ ਅੱਧਾ ਕੁ ਇੰਚ ਆਪਾਂ ਐਂ ਕਰਕੇ ਸ਼ੇਪ ਦੇਵਾਂਗੇ, ਕਿਉਂਕਿ ਇਹ ਜਦੋਂ ਅੰਦਰ ਵਾਲਾ ਆਪਾਂ ਪਜਾਮਾ ਫੋਲਡ ਕਰਨਾ ਤੇ ਇਹ ਵਲ ਨਹੀਂ ਪੈਂਦਾ, ਕਿਉਂਕਿ ਇੱਧਰ ਇਹ ਇੱਥੋਂ ਚੜਾਈ 'ਚ ਥੋੜਾ ਥੋੜਾ ਹੁੰਦਾ ਜਾਂਦਾ ਨਾ ਤੇ ਫਿਰ ਇੱਥੋਂ ਛੋਟਾ ਹੁੰਦਾ ਵਾ, ਤਾਂ ਕਰਕੇ ਥੋੜੀ ਜਿਹੀ ਸ਼ੇਪ ਇਹ ਦੇਣੀ ਆ ਅੰਦਰ ਵਾਲੇ ਪਾਸੇ, ਝੋਲੀ ਵਾਲੇ ਪਾਸੇ, ਜਿੱਧਰੋਂ ਆਪਾਂ ਝੋਲੀ ਕੱਟਣੀ ਉੱਧਰ ਹੀ ਆਪਾਂ ਇਹ ਥੋੜੀ ਜਿਹੀ ਸ਼ੇਪ ਦੇਣੀ ਆ। ਤੇ ਉਸ ਤੋਂ ਬਾਅਦ ਇਹਨੂੰ ਕਟਿੰਗ ਕਰ ਦੇਣਾ। ਇੱਧਰਲੇ ਪਾਸੇ ਵੀ ਆਪਾਂ ਨਿਸ਼ਾਨੀ ਲਾ ਲਈ ਆ ਜੀ। ਦੇਖੋ, ਇਸ ਸ਼ੇਪ ਦਾ ਪਜਾਮਾ ਬਣੂਗਾ ਐ। ਇਹਦੀ ਆਪਾਂ ਹੁਣ ਕਟਾਈ ਕਰ ਦਾਂਗੇ ਤੇ ਉੱਪਰੋਂ ਇੱਥੋਂ ਆਪਾਂ ਕਾਟ ਪਾਵਾਂਗੇ ਪੌਣੇ ਇੰਚ ਦੀ। ਐ ਇੱਥੋਂ ਤੀਕ, ਇੱਥੋਂ ਕੁ ਤੀਕ ਪਾਵਾਂਗੇ, ਇੰਨਾ ਕੁ ਇੰਚ, ਡੇਢ ਇੰਚ, ਆਪਾਂ ਦੋ ਇੰਚ ਦੇ ਕਰੀਬ ਇਹਨੂੰ ਛੱਡ ਦੇਵਾਂਗੇ। ਤੇ ਚਲੋ ਜੀ, ਕੱਟ ਗਏ ਹੁਣ।
ਉਧਰਲੀ ਸਾਈਡ ਆਪਾਂ ਝੋਲੀ ਤੱਕ ਕੱਟ ਲਿਆ, ਹੁਣ ਆਪਾਂ ਇਧਰੋਂ ਸਾਈਡ ਕੱਟ ਦਾਂਗੇ ਜੀ ਇਹ। ਚਲੋ ਜੀ, ਇਸ ਤਰ੍ਹਾਂ ਕੱਟਤਾ। ਇੱਧਰ ਦੇਖੋ ਜੀ, ਆਪਾਂ ਦਿਖਾਈਏ ਇੱਧਰਲੀ ਸਾਈਡ ਤੋਂ ਆਹ ਵਾਲੀ ਇਸ ਤਰ੍ਹਾਂ ਪਜਾਮੇ ਦੀ ਆਪਾਂ ਉੱਪਰੋਂ ਵੀ ਕਾਟ ਪਾਤੀ। ਇੱਥੋਂ ਆਵੇ ਡੇਢ ਦੋ ਇੰਚ ਦੇ ਕਰੀਬ ਆਪਾਂ ਛੱਡਤੇ, ਇਹਨੂੰ ਕਾਟ ਪਾਤੀ। ਹੁਣ ਆਪਾਂ ਬੈਕ ਸਾਈਡ ਕੱਟਦੇ ਆ। ਇਹ ਫਰੰਟ ਸਾਈਡ ਸੀ, ਫਰੰਟ ਸਾਈਡ ਤੇ ਇੱਥੇ ਇਹ ਜੇਬਾਂ ਦੇ ਕੱਟ ਵੀ ਇੱਥੇ ਹੀ ਲੱਗਣੇ ਆ ਤੇ ਮੂਹਰਲਾ ਪਾਸੇ ਦੀ ਕਾਟ ਵੀ ਇੱਥੇ ਹੀ ਪੈਣੀ ਹੈ ਤੇ ਇਹ ਜੇਬਾਂ ਤੇ ਮੂਹਰਲੇ ਪਾਸੇ ਦੀ ਕਾਟ ਇੱਥੋਂ ਹੀ ਪੈਣੀ, ਇਸੇ ਤੇ ਮਿਣਤੀ ਹੁੰਦੀ ਹੈ। ਹੁਣ ਆਪਾਂ ਬੈਕ ਸਾਈਡ ਕੱਟਾਂਗੇ ਇਹਨੂੰ ਉੱਪਰ ਰੱਖ ਕੇ। ਚਲੋ ਜੀ, ਕਰੀਏ ਇਹਨੂੰ ਫੋਲਡ ਬੈਕ ਸਾਈਡ ਨੂੰ। ਬੈਕ ਸਾਈਡ ਆਪਾਂ ਫੋਲਡ ਕਰਕੇ ਰੱਖ ਲਈ ਤੇ ਉੱਪਰ ਫਰੰਟ ਸਾਈਡ ਨੂੰ ਆਪਾਂ ਐਂ ਵਿਛਾ ਕੇ ਰੱਖ ਲਿਆ। ਤੇ ਹੁਣ ਆਪਾਂ ਇਹਦਾ ਆਪਾਂ ਕਰਦੇ ਆਂ ਮਿਣਤੀ। ਇਹਦੀ ਆਪਾਂ ਬੈਕ ਸਾਈਡ ਵੱਡੀ ਰੱਖਣੀ ਆ, ਯਾਨੀ ਕਿ ਚੌੜਾਈ 'ਚ ਇਹਦੇ ਨਾਲੋਂ ਜ਼ਿਆਦਾ ਰੱਖਣੀ ਆ, ਇਸ ਨਾਲੋਂ ਸਵਾ ਕੁ ਇੰਚ ਜ਼ਿਆਦਾ ਰੱਖਾਂਗੇ ਆਪਾਂ ਚੌੜਾਈ 'ਚ ਇਹਦੇ ਨਾਲੋਂ ਬੈਕ ਸਾਈਡ। ਇੰਚੀ ਟੇਪ ਲੈ ਲੈਣਾ ਤੁਸੀਂ ਜੀ ਤੇ ਇਹਨੂੰ ਇੱਥੋਂ ਝੋਲੀ ਕੋਲੋਂ ਲਾ ਲਾ ਰੱਖ ਕੇ ਸਵਾ ਸਵਾ ਇੰਚ ਦੇ ਆਪਾਂ ਨਿਸ਼ਾਨ ਲਾਵਾਂਗੇ। ਸਵਾ ਸਵਾ ਇੰਚ ਦੇ ਨਿਸ਼ਾਨ ਲਾ ਕੇ ਆਪਾਂ ਇਹਦੇ ਥੱਲੇ ਤੱਕ ਤੇ ਇਹ ਨਿਸ਼ਾਨਾਂ ਨੂੰ ਮੁੜ ਕੇ ਆਪਾਂ ਆਪਸ ਵਿੱਚ ਮਿਲਾ ਦਾਂਗੇ, ਜੋੜ ਦਾਂਗੇ। ਇਹਦੀ ਇਹ ਇਹ ਸੇਮ ਕਾਟ ਪੈ ਜੂਗੀ। ਜੇ ਤੁਸੀਂ ਫੱਟੀ ਨਹੀਂ ਚੱਕਣੀ ਤਾਂ, ਵੀ ਫੱਟੀ ਦੇ ਨਾਲ ਨਹੀਂ ਪਾਉਣੀ ਤਾਂ ਤੁਸੀਂ ਇਸ ਤਰ੍ਹਾਂ ਕਰਕੇ ਇੱਥੋਂ ਨੀਚੋਂ ਫਿਰ ਐਂ ਹੋ ਜੂਗਾ ਇਹ। ਜਿਵੇਂ ਆਪਾਂ ਮੂਹਰਲੀ ਸ਼ੇਪ ਪਾਈ ਸੇਮ ਉਸੇ ਤਰ੍ਹਾਂ ਹੀ ਆਪਾਂ ਹੁਣ ਇਹ ਨਿਸ਼ਾਨ ਲਏ ਆ ਲਾ, ਹੁਣ ਆਪਾਂ ਫੱਟੀ ਦੇ ਨਾਲ ਇਹਨੂੰ ਮਿਲਾ ਦਈਏ ਜਾਂ ਤੁਸੀਂ ਇੰਚੀ ਟੇਪ ਰੱਖ ਕੇ ਵੀ ਮਿਲਾ ਸਕਦੇ ਆ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸੇ ਤਰ੍ਹਾਂ ਹੀ ਕਰ ਲਿਓ ਇਹਨੂੰ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਨੂੰ ਇੱਥੇ ਮਾਰਕਰ ਨੂੰ ਸਿੱਧਾ ਕਰ ਦਾਂਗੇ ਸਾਰੇ ਨੂੰ। ਜਿਹੜੇ ਆਪਾਂ ਨਿਸ਼ਾਨ ਲਾਏ, ਲਓ ਜੀ, ਇਸ ਨਿਸ਼ਾਨ ਤੇ ਸਿੱਧਾ ਕਰਕੇ ਆਪਾਂ ਜੇ ਥੋੜਾ ਘਣਾ ਹੋ ਵੀ ਜਾਂਦਾ ਹੁੰਦਾ ਤਾਂ ਕਟਾਈ ਕਰਨ ਲੱਗਿਆਂ ਨੂੰ ਸਹੀ ਕਰ। ਇਸੇ ਤਰ੍ਹਾਂ ਹੀ ਇਸੇ ਇੱਥੋਂ ਝੋਲੀ ਕੋਲੋਂ ਕਰਨਾ ਜੀ ਆਪਾਂ, ਆਸਨ ਕੋਲੋਂ, ਆਸਨ ਫਰੰਟ ਤੋਂ ਆਪਾਂ ਇੱਥੋਂ ਇਹ ਬਰਾਬਰ ਹੀ ਲੈਣਾ, ਇਹਦਾ ਨਹੀਂ ਵੱਧ ਘੱਟ ਕਰਨਾ। ਇਹਨੂੰ ਇਸ ਤਰ੍ਹਾਂ ਕਰਕੇ ਸਿੱਧਾ ਕਰ ਲਓ, ਸਵਾ ਕੁ ਇੰਚ ਦਾ ਛੱਡ ਦਿਓ ਜੀ ਇੱਥੋਂ ਵੀ ਤੁਸੀਂ ਇਹਨੂੰ ਸਵਾ ਸਵਾ ਇੰਚ ਦਾ ਇੱਥੋਂ ਛੱਡ ਕੇ ਇਸ ਤਰ੍ਹਾਂ ਕਰਕੇ ਇਹਦੀ ਐਂ ਸ਼ੇਪ ਬਣਾ ਕੇ ਇਹਨੂੰ ਕੱਟ ਲਿਓ।
ਆਪਾਂ ਹੀ ਬਣਾ ਕੇ ਦੱਸਦੇ ਨੇ ਵੀ ਕਿਸ ਤਰ੍ਹਾਂ ਕਰਨਾ। ਤੇ ਇਸ ਤਰ੍ਹਾਂ ਹੋ ਗਿਆ ਨਾ ਇਹ ਸਿੱਧਾ। ਸਿੱਧਾ ਜਦੋਂ ਕਰਤਾ, ਇਹਦੀ ਚੀਜ਼ ਇੱਥੇ ਆਉਂਦੀ ਹੈ ਬਰਾਬਰ ਇਹਦੀ ਲੈਂਥ। ਇੱਥੋਂ ਇਹਨੂੰ ਜਿਵੇਂ ਇਹਨੂੰ ਡੇਢ ਇੰਚ ਦੀ ਕਾਟ ਪਾਈ ਸੀ, ਇੱਥੋਂ ਇਹਨੂੰ ਥੋੜੀ ਥੋੜੀ ਸ਼ੇਪ ਤੁਸੀਂ ਆਪਦੇ ਹਿਸਾਬ ਦੇ ਨਾਲ ਦੇ ਲਿਓ। ਤੇ ਇਸ ਸ਼ੇਪ ਦੇ ਕੇ ਉਸੇ ਸ਼ੇਪ ਤੇ ਕੱਟ। ਤੁਸੀਂ ਜੇ ਨਿਸ਼ਾਨੀ ਲਾਉਣ ਚ, ਮਾਰਕ ਕਰਨ 'ਚ ਬਹੁਤ ਥੋੜਾ ਬਹੁਤਾ ਫਰਕ ਰਹਿ ਜਾਂਦਾ ਹੁੰਦਾ, ਤੁਸੀਂ ਕੈਂਚੀ ਕੱਟਣ ਲੱਗਿਆਂ ਤੁਸੀਂ ਕਰ ਸਕਦੇ ਆ, ਨਹੀਂ ਤੁਸੀਂ ਇਹਨੂੰ ਇਸ ਤਰ੍ਹਾਂ ਝਾੜ ਦਿਓ ਚਾਕ ਦਾ ਤੁਹਾਡੇ ਕੋਲ, ਇਸ ਤਰ੍ਹਾਂ ਝੜ ਜੂਗਾ ਇਹ ਤੇ ਇਹ ਸਾਫ਼ ਹੋ ਜੂ, ਦੁਬਾਰਾ ਤੁਸੀਂ ਨਿਸ਼ਾਨੀ ਲਾ ਸਕਦੇ ਆ। ਤੇ ਚਲੋ ਜੀ, ਆਪਾਂ ਇਹ ਵੀ ਆਪਾਂ ਬੈਕ ਸਾਈਡ ਵੀ ਤੁਹਾਨੂੰ ਕੱਟ ਕੇ ਦੇਈਏ ਵੀ ਕਿਸ ਤਰ੍ਹਾਂ ਕੱਟਦੇ ਆ। ਇਸ ਤਰ੍ਹਾਂ ਤੁਸੀਂ ਇਹਨੂੰ ਇੱਥੋਂ ਬਰਾਬਰ ਹੀ ਰੱਖਣਾ, ਇਸ ਤਰ੍ਹਾਂ ਕਰਕੇ ਕੈਂਚੀ ਚੱਕਣੀ ਨਹੀਂ, ਉਸ ਹਿਸਾਬ ਨਾਲ ਇਹਨੂੰ ਰਾਉਂਡ ਰਾਉਂਡ ਗੋਲ ਗੋਲ ਸ਼ੇਪ ਦੇ ਦੇਣੀ। ਇੱਥੋਂ ਨੂੰ ਕਰ ਦਾਂਗੇ ਸਿੱਧਾ ਜੀ, ਇਹ ਬੈਕ ਵਾਲੀ ਸਾਈਡ ਹੈ। ਤੇ ਇੱਥੇ ਜਿਵੇਂ ਇਹਦੇ ਜ਼ਿਆਦਾ ਕੰਨੀ ਹੈ, ਤੁਸੀਂ ਕੱਟ ਵੀ ਦਿਓ, ਕਿਉਂਕਿ ਸਫਾਈ ਮੁੜ ਕੇ ਘੱਟ ਆਉਂਦੀ ਹੈ, ਫੋਲਡ ਨਹੀਂ ਹੋਣਾ। ਇਹਨੂੰ ਆਪਾਂ ਇੱਥੋਂ ਥੋੜਾ ਥੋੜਾ ਕੱਟ ਵੀ ਦਿੰਨੇ ਆ, ਆਹ ਜਿਹੜੇ ਵਾਧੇ ਆ ਆਪਣੇ ਬਲੂਸਲੇ ਜੇ, ਤੇ ਇਹਨੂੰ ਆਪਾਂ ਕੱਟ ਦਾਂਗੇ, ਥੋੜਾ ਜਿਹਾ ਘੱਟ ਕਰ ਦਾਂਗੇ, ਕਿਉਂਕਿ ਇੰਟਰਲੋਕ ਤਾਂ ਆਪਾਂ ਕਰ ਹੀ ਲੈਣਾ ਹੁੰਦਾ ਤੇ ਫਿਰ ਇਹਦਾ ਕੋਈ ਆਸਰਾ ਜਿਹਾ ਨਹੀਂ ਗਾ, ਇਹ ਭੈੜੇ ਜਿਹੇ ਲੱਗਦੇ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਟ ਦਾਂਗੇ ਨੀਚੇ ਤੱਕ। ਆ ਜੇਬਾਂ ਵਾਲੇ ਕੱਟ ਦੀ ਨਿਸ਼ਾਨੀ ਆਪਾਂ ਅੱਗੇ ਲਾ ਲਈ ਆ ਤੇ ਹੁਣ ਆਪਾਂ ਕੱਟ ਲੈਨੇ ਆ ਇਧਰਲੀ ਸਾਈਡ ਨੂੰ। ਆਹ ਸਾਈਡ ਵੀ ਜਦੋਂ ਆਪਾਂ ਇਧਰਲੀ ਸਾਈਡ ਤੇ ਵਧਾ ਕੇ ਰੱਖ ਲਿਆ ਜੀ, ਹੁਣ ਇਹਨੂੰ ਆਪਾਂ ਸੇਮ ਹੀ ਕੱਟਾਂਗੇ। ਇਧਰਲੀ ਸਾਈਡ ਨੂੰ ਸੇਮ ਹੀ ਕਾਟ ਪਾਵਾਂਗੇ। ਇਹ ਸੇਮ ਹੀ ਉਵੇਂ ਹੀ ਆ ਜਿਵੇਂ ਆਪਾਂ ਕੁੜੀਆਂ ਵਾਲੇ ਪਲਾਜ਼ੋ ਦੀ ਅੱਗੇ ਵੀਡੀਓ ਦਿੱਤੀ ਹੈ ਤੁਹਾਨੂੰ, ਜੇ ਕਿਸੇ ਨੇ ਨਹੀਂ ਵੇਖੀ ਤਾਂ ਉਹ ਵੇਖ ਸਕਦੇ ਆ ਜੀ ਕੁੜੀਆਂ ਵਾਲੇ ਪਲਾਜ਼ੋ ਦੀ ਵੀਡੀਓ। ਇਸ ਤਰ੍ਹਾਂ ਕਰਕੇ ਆਪਾਂ ਸੇਮ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਇੱਥੋਂ ਜੇਬ ਤੱਕ ਤਰਸਮਾ ਤਰਸਮਾ ਲੈ ਆਵਾਂਗੇ ਇਹਨੂੰ ਤੇ ਇਸ ਤਰ੍ਹਾਂ ਇਹ ਹੋ ਜਾਂਦੀ ਹੈ ਜੀ ਬਹੁਤ ਈਜੀ। ਤੁਹਾਨੂੰ ਮੈਂ ਸ਼ੇਪ ਦਿਖਾ ਦਿੰਨੀ ਹੈ ਪਜਾਮੇ ਦੀ ਕਿਸ ਤਰ੍ਹਾਂ ਦੀ ਆਈ ਆ। ਆਹ ਦੇਖੋ ਜੀ, ਇਸ ਤਰ੍ਹਾਂ ਦੀ ਪਜਾਮੇ ਦੀ ਸ਼ੇਪ ਆਈ ਹੈ। ਤੇ ਆਪਾਂ ਜੇ ਹੋ ਸਕਿਆ ਤਾਂ ਆਪਾਂ ਤੁਹਾਨੂੰ ਇਹਦੀ ਸਿਲਾਈ ਕਰਕੇ ਵੀ ਦਿਖਾਵਾਂਗੇ, ਜੇਬਾਂ ਲਾਉਣੀਆਂ ਦੱਸਾਂਗੇ ਵੀ ਕਿਸ ਤਰ੍ਹਾਂ ਜੇਬਾਂ ਲੱਗਦੀਆਂ ਪਜਾਮੇ ਨੂੰ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੋ ਮੇਰੀ ਵੀਡੀਓ ਵੇਖਦੇ ਉਹਨਾਂ ਦਾ thank you ਜੀ, ਤੇ ਗਾਂਹ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਮੇਰੀ ਮੇਰੀ ਵੀਡੀਓ ਨੂੰ। ਤੇ ਚਲੋ ਜੀ, ਮਿਲਦੇ ਆਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਫੇਰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Okay, bye.